ਅੱਜ ਮੈਂ ਫਿਰ ਤੋਂ ਇੱਕ ਵਾਰ ਫਿਰ ਮੀਡੀਆ ਦਾ ਬਹੁਤ ਧੰਨਵਾਦੀ ਹਾਂ ਕਿ ਮੀਡੀਆ ਸਮਾਜ ਨੂੰ ਸੁਧਾਰਨ ਦੇ ਲਈ, ਇੱਥੋਂ ਕੁਰੀਤੀਆਂ ਖਤਮ ਕਰਨ ਦੇ ਲਈ ਹਮੇਸ਼ਾ ਹੀ ਸਮਾਜ ਦਾ, ਸੁਸਾਇਟੀ ਦਾ ਇੱਕ ਪਹਿਰੇਦਾਰ ਬਣ ਕੇ ਰਿਹਾ ਹੈ ਤੇ ਇਸ ਨੇ ਹਮੇਸ਼ਾ ਹੀ ਸੁਸਾਇਟੀ ਨੂੰ ਮੀਡੀਆ ਨੇ ਇੱਕ ਪ੍ਰੋਟੈਕਸ਼ਨ ਦਿੱਤੀ ਹੈ ਤਾਂ ਕਿ ਲੋਕ ਮੀਡੀਆ ਦਾ ਸਹਾਰਾ ਲੈ ਕੇ ਆਪਣੀ ਆਵਾਜ਼ ਬੁਲੰਦ ਕਰ ਸਕਣ, ਆਪਣਾ ਮੈਸੇਜ ਦੁਨੀਆ ਤੱਕ ਪਹੁੰਚਾ ਸਕਣ। ਮੈਂ ਅੱਜ ਇਹ ਗੱਲ ਕਰਨ ਜਾ ਰਿਹਾ ਕਿ ਇੱਕ ਦੋ ਦਿਨਾਂ ਤੋਂ ਇੱਕ ਵੀਡੀਓ ਕਈ ਵਾਇਰਲ ਹੋ ਰਹੀਆਂ ਨੇ। ਮੈਂ ਉਹ ਦੱਸਣਾ ਚਾਹੁੰਦਾ, ਜਿਹੜਿਆਂ ਕਿ ਕੋਈ ਜਿਹੜਿਆਂ ਨੂੰ ਕੋਈ ਜਾਣਦਾ ਨਹੀਂ, ਉਹ ਲੋਕ ਮੇਰਾ ਪਰਸਨਲੀ ਨਾਂ ਲੈ ਕੇ ਉਹ ਵੀਡੀਓ ਵਾਇਰਲ ਕਰ ਰਹੇ ਨੇ, ਜਿਹਦੇ ਨਾਲ ਸੁਸਾਇਟੀ ਦੇ ਵਿੱਚ ਡਰ ਤੇ ਭੈ ਫੈਲਿਆ ਹੋਇਆ ਆ। ਮੈਨੂੰ ਬਹੁਤ ਸਾਰੀਆਂ ਕਾਲਸ ਆਈਆਂ। ਮੇਰੀ ਜਦੋਂ ਮੈਂ ਕੱਲ੍ਹ ਬਾਹਰ ਸੀ ਤਾਂ ਮੈਨੂੰ ਫੈਮਿਲੀ ਤੋਂ ਵੀ ਟੱਚ ਕੀਤਾ ਗਿਆ। ਬਹੁਤ ਬੱਚੇ ਘਬਰਾਏ ਹੋਏ ਸੀ ਕਿਉਂਕਿ ਇੱਕ ਦੋ ਦਿਨ ਪਹਿਲਾਂ ਇੱਕ ਇਨਸੀਡੈਂਟ ਹੋਇਆ ਬਾਜ਼ਾਰ ਦੇ ਵਿੱਚ, ਜਿਸ ਦੇ ਵਿੱਚ ਇੱਕ ਸਕੂਟਰ ਤੇ ਜਾਂਦੇ ਵਿਅਕਤੀ ਦੇ ਉੱਤੇ ਅਟੈਕ ਕੀਤਾ ਗਿਆ। ਉਹ ਪਤਾ ਨਹੀਂ ਕਿਹਨਾਂ ਵੱਲੋਂ ਅਟੈਕ ਹੋਇਆ ਕਿ, ਪਰ ਉਹਦੇ ਨਾਲ ਕਾਫੀ ਲੋਕਾਂ ਦੇ ਵਿੱਚ ਡਰ ਭੈ ਛਾ ਗਿਆ। ਮੈਂ ਪੰਜਾਬ ਪੁਲਿਸ ਦਾ, ਲੁਧਿਆਣਾ ਕਮਿਸ਼ਨਰੇਟ ਦਾ ਧੰਨਵਾਦੀ ਵੀ ਹਾਂ ਕਿ ਉਹਨਾਂ ਨੇ ਇੱਕ ਦੋ ਘੰਟਿਆਂ ਦੇ ਵਿੱਚ ਵਿੱਚ ਹੀ ਜਿਹੜੇ ਦੋਸ਼ੀ ਸੀ ਉਹਨਾਂ ਨੂੰ ਗ੍ਰਿਫਤਾਰ ਕੀਤਾ। ਪਰ ਫਿਰ ਵੀ ਜਦੋਂ ਇਦਾਂ ਦੀਆਂ ਵਾਰਦਾਤਾਂ ਹੁੰਦੀਆਂ, ਕਿਤੇ ਨਾ ਕਿਤੇ ਲੋਕਾਂ ਦੇ, ਪਬਲਿਕ ਦੇ ਮਨਾਂ ਦੇ ਵਿੱਚ ਡਰ ਭੈ ਛਾ ਜਾਂਦਾ ਆ। ਪਿਛਲੇ ਦਿਨੀਂ ਇਦਾਂ ਦੀ ਹੀ ਵਾਰਦਾਤ ਇੱਕ ਸਲੇਮ ਟਾਬਰੀ ਇਲਾਕੇ ਦੇ ਵਿੱਚ ਹੋਈ ਸੀ, ਜਿੱਥੇ ਇੱਕ ਨੌਜਵਾਨ ਲੜਕੇ ਦਾ ਛੋਟੀ ਜਿਹੀ ਗੱਲ ਕਰਕੇ ਮਰਡਰ ਹੋ ਗਿਆ। ਅੱਜ ਕੱਲ੍ਹ ਮਾਹੌਲ ਇਦਾਂ ਦਾ ਆ ਕਿ ਇਨਸਾਨ ਦੇ ਵਿੱਚ ਕੁਛ ਨਹੀਂ ਹੈਗਾ ਤੇ ਗੱਲ ਕਿੱਥੇ ਦੀ ਕਿੱਥੇ ਚਲੇ ਜਾਂਦੀ ਹੈ। ਮੈਂ ਆਪਣੇ ਸਾਰੇ ਭਾਈਚਾਰੇ ਨੂੰ ਅਪੀਲ ਕਰਦਾ ਆ ਤੇ ਨਾਲ ਖਾਸ ਕਰਕੇ ਮੈਂ ਉਹ ਮੀਡੀਆ ਵਾਲਿਆਂ ਨੂੰ ਵੀ ਅਪੀਲ ਕਰਦਾ, ਜੇ ਕਿਸੇ ਦਾ ਵਿਅਕਤੀ ਵਿਸ਼ੇਸ਼ ਦਾ, ਲੀਡਰ ਦਾ ਨਾਂ ਲੈ ਕੇ ਕੋਈ ਡਿਬੇਟ ਕਰਦਾ ਜਾਂ ਕੋਈ ਉਹ ਕੋਈ ਕਮੈਂਟ ਦਿੰਦਾ ਜਾਂ ਲਾਈਵ ਪਾਉਂਦਾ, ਉਹਨੂੰ ਚੱਕਣ ਤੋਂ ਪਹਿਲਾਂ ਇੱਕ ਵਾਰੀ ਉਹ ਜਿਹਦਾ ਨਾਂ ਲੈ ਕੇ ਪਾਈ ਜਾਂਦੀ ਹੈ ਉਹਦਾ ਵਰਸ਼ਨ ਵੀ ਲੈਣ, ਤੇ ਜਿਹੜੇ ਇਦਾਂ ਦਾ ਭਰਮ ਜਾਂ ਵਾਤਾਵਰਣ ਦੂਸ਼ਿਤ ਕਰਦੇ ਨੇ ਸਮਾਜ ਦੇ ਵਿੱਚ, ਉਹਨਾਂ ਤੇ ਮੈਂ ਕਾਨੂੰਨ ਤੋਂ ਤੇ ਪੁਲਿਸ ਤੋਂ ਵੀ ਇੱਕ ਡਿਮਾਂਡ ਕਰੂੰਗਾ ਕਿ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ ਤਾਂ ਕਿ ਮਾਹੌਲ, ਸ਼ਾਂਤ ਮਾਹੌਲ ਵਿਗੜੇ ਨਾ, ਕੋਈ ਵੀ ਫ੍ਰਿਕਸ਼ਨ ਨਾ ਪੈਦਾ ਹੋਏ। ਅੱਜ ਪੰਜਾਬ ਸ਼ਾਂਤੀ ਦੇ ਮਾਹੌਲ ਦੇ ਵਿੱਚ ਚੱਲ ਰਿਹਾ ਆ। ਮੈਂ ਗੱਲ ਕਰੂੰਗਾ, ਇੱਕ ਬਾਬਾ ਜੀ ਨੇ ਜਿਹੜੇ ਗੁਰਪ੍ਰੀਤ ਸਿੰਘ ਕੈਲੀਫੋਰਨੀਆ ਤੋਂ ਆਏ ਹੋਏ ਨੇ, ਉਹਨਾਂ ਦੇ ਪਿਛਲੇ ਦਿਨੀਂ ਐਫ ਆਈ ਆਰ ਵੀ ਹੋਈ ਤੇ ਅੱਜ ਜਦੋਂ ਮੈਂ ਇੱਕ ਉਹਨਾਂ ਦੀ ਲਾਈਵ ਵੀਡੀਓ ਦੇਖੀ ਜਿਸ ਦੇ ਵਿੱਚ ਉਹ ਕਹਿ ਰਹੇ ਨੇ ਕਿ ਮੈਂ ਲੁਧਿਆਣੇ ਆਇਆ ਤਾਂ ਬਹੁਤ ਫਰੂਟਫੁਲ ਮੀਟਿੰਗ ਕਰਕੇ ਗਿਆ, ਤੇ ਮੈਨੂੰ ਵੀ ਇਹ ਜਾਣਕਾਰੀ ਮਿਲੀ ਆ ਕਿ ਉਹ ਕੱਲ੍ਹ ਉਹਨਾਂ ਨੇ ਲੁਧਿਆਣੇ ਵਿਜ਼ਿਟ ਕੀਤੀ। ਪਰ ਇਹ ਮਾੜੀ ਗੱਲ ਹੈ ਉਹ ਲੋਕਾਂ ਦੇ ਲਈ ਜਿਨ੍ਹਾਂ ਦਾ ਉਹ ਨਾਮ ਲੈ ਰਹੇ ਆ ਕਿ ਮੇਰੇ ਨਾਲ ਕ੍ਰਿਸਚਨ ਲੋਕ ਨੇ, ਮੇਰੇ ਨਾਲ ਲੀਡਰ ਨੇ, ਮੇਰੇ ਨਾਲ ਹੋਰ ਵੀ ਪੈਂਟੀਕੋਸਟਲ ਤੇ ਕੈਥੋਲਿਕ ਲੋਕ ਨੇ। ਉਹਨਾਂ ਨੂੰ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਆ, ਜਿਹੜੇ ਲੋਕ ਪੰਜਾਬ ਦੇ ਵਿੱਚ ਪਾੜ ਪਾਉਣਾ ਚਾਹੁੰਦੇ ਆ, ਜੇ ਉਹਨਾਂ ਦੀ ਉਹ ਮਦਦ ਕਰਕੇ ਕੁਝ ਹਾਸਲ ਕਰਨਾ ਚਾਹੁੰਦੇ ਆ, ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ।
ਉਹ ਗੁਰੇਜ਼ ਕਰਨ ਇੱਦਾਂ ਦੀ ਗੱਲ ਤੇ। ਜੇ ਉਹ ਮਿਲੇ ਹੀ ਸੀ ਤਾਂ ਉਹਨਾਂ ਨੂੰ ਬਾਬਾ ਜੀ ਨੂੰ ਕਹਿੰਦੇ ਵੀ ਸ਼ਾਂਤ ਹੋਵੋ ਬਾਬਾ ਜੀ, ਬਹਿ ਕੇ ਗੱਲ ਕਰੋ, ਤੁਸੀਂ ਕਿਹੜੇ ਚੱਕਰਾਂ ਦੇ ਵਿੱਚ ਪਏ ਹੋ, ਤੁਸੀਂ ਕਦੀ ਕਿਸੇ ਧਰਮ ਨੂੰ ਨਿੰਦਦੇ ਹੋ, ਕਦੀ ਕਿਸੇ ਧਰਮ ਨੂੰ ਨਿੰਦਦੇ ਹੋ। ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਅੱਜ ਮੇਰੇ ਫੈਮਿਲੀ ਦੇ ਵਿੱਚ ਬਹੁਤ ਡਰ ਪਿਆ ਆ, ਪਰ ਜਿਨ੍ਹਾਂ ਨੇ ਵੀ ਸਟੇਟਮੈਂਟਾਂ ਮੇਰੇ ਉਲਟ ਦਿੱਤੀਆਂ ਨੇ, ਉਹ ਪਹਿਲਾਂ ਵੀ ਗੁਰੂ ਘਰ ਜਾ ਕੇ, ਸਾਡੇ ਗੁਰੂ ਘਰ ਜਾ ਕੇ ਮਾਫੀ ਮੰਗ ਕੇ ਆਏ ਨੇ। ਉਹਨਾਂ ਨੇ ਬਾਰ-ਬਾਰ ਗਲਤੀ ਕਰਨ ਤੋਂ ਬਾਅਦ ਮਾਫੀ ਮੰਗੀ ਆ। ਮੈਂ ਕਾਨੂੰਨ ਤੋਂ ਸਿਰਫ ਇਹ ਮੰਗ ਕਰੂੰਗਾ ਕਿ ਇਹ ਜਿਹੜਾ ਪੋਲੀਟੀਕਲ ਅਸਾਈਲਮ ਲੈ ਕੇ ਯੂ ਐਸ ਏ the citizenship ਲੈ ਕੇ ਆਇਆ ਤੇ ਖੁਦ ਹੀ ਉਹ ਆਪਣੀਆਂ ਸਟੇਟਮੈਂਟਾਂ 'ਚ ਕਹਿ ਰਿਹਾ ਕਿ ਮੈਨੂੰ ਆਪਣੀ ਕੰਟਰੀ ਆਉਣ ਦੇ ਲਈ ਪੱਚੀ ਸਵਾਲਾਂ ਦਾ ਜਵਾਬ ਦੇਣਾ ਪਿਆ, ਕਈ ਗਰੰਟੀਆਂ ਦੇਣੀਆਂ ਪਈਆਂ, ਤੇ ਉਹ ਬੰਦਾ ਆ ਕੇ ਇੱਥੇ ਕੂੜ ਪ੍ਰਚਾਰ ਕਰ ਰਿਹਾ, ਉੱਤੇ ਨਕੇਲ ਪਾਈ ਜਾਏ ਤੇ ਉਹਨੂੰ ਡਿਪੋਰਟ ਕੀਤਾ ਜਾਏ। ਇਸ ਦੇ ਨਾਲ ਨਾਲ ਹੀ ਜਿਹੜੇ ਧਰਮਾਂ ਦੇ ਅਗੇਂਸਟ ਜਾਂ ਕਿਸੇ ਵੀ ਕਿਸੇ ਦੀ ਪ੍ਰਥਾ ਦੇ, ਆਸਥਾ ਦੇ ਅਗੇਂਸਟ ਬੋਲ ਰਹੇ ਨੇ, ਉਹਨਾਂ ਦੇ ਪਿੱਛੇ ਦੇਖਿਆ ਜਾਏ ਕਿ ਕਿਹੜੇ ਲੋਕ ਨੇ। ਅੱਜ ਮੈਨੂੰ ਵੀ ਕਿਤੇ ਨਾ ਕਿਤੇ ਇਹ ਗੱਲ ਦਾ ਡਰ ਸਤਾ ਰਿਹਾ ਹੈ, ਜਦੋਂ ਉਹਨਾਂ ਨੇ ਗੱਲ ਕੀਤੀ ਕਿ ਸਾਡੇ ਨਾਲ ਵੀ ਕ੍ਰਿਸਚਨ ਲੋਕ ਨੇ, ਸਾਡੇ ਨਾਲ ਵੀ ਅਲੱਗ-ਅਲੱਗ ਡਿਨੋਮੀਨੇਸ਼ਨਾਂ ਦੇ ਲੋਕ ਨੇ, ਤੇ ਹੁਣ ਤਾਂ ਇਦਾਂ ਦਾ ਡਰ ਲੱਗਣ ਲੱਗ ਗਿਆ ਕਿ ਕਿਤੇ ਇਹ ਨਾ ਹੋਵੇ ਵੀ ਕੌਣ ਕਿਹੜੇ ਚਰਚ ਦੇ ਵਿੱਚ ਕਿਹੜਾ ਰੂਪ ਧਾਰਨ ਕਰਕੇ ਬੈਠਾ ਆ। ਇਸ ਲਈ ਸਾਨੂੰ ਆਗਾਹ ਹੋਣਾ ਚਾਹੀਦਾ ਆ। ਮੈਂ ਚਰਚਿਸ ਨੂੰ ਵੀ ਇੱਕ ਬੇਨਤੀ ਕਰੂੰਗਾ ਕਿ ਜਦੋਂ ਆਪਣੇ ਸੀਸੀਟੀਵੀ ਕੈਮਰੇ ਲਗਾ ਕੇ ਰੱਖੋ, ਆਪਣੀਆਂ ਜਿਹੜੀਆਂ ਵੋਲੰਟੀਅਰਸ ਦੀ ਟੀਮਸ ਨੇ ਉਹਨਾਂ ਨੂੰ ਅਲਰਟ ਰੱਖੋ ਤਾਂ ਕਿ ਉੱਥੇ ਆ ਕੇ ਕੋਈ ਸ਼ਰਾਰਤ ਨਾ ਕਰ ਸਕੇ। ਮੈਂ ਪੁਲਿਸ ਤੋਂ ਇੱਕ ਮੰਗ ਕਰੂੰਗਾ ਕਿ ਜਲਦ ਤੋਂ ਜਲਦ ਇਹਨਾਂ ਨੂੰ, ਜਿਨ੍ਹਾਂ ਤੇ ਐਫ ਆਈ ਆਰਾਂ ਹੋਈਆਂ ਨੇ, ਇਹਨਾਂ ਨੂੰ ਜਲਦ ਤੋਂ ਜਲਦ ਹਿਰਾਸਤ 'ਚ ਲਿਆ ਜਾਵੇ ਤਾਂ ਕਿ ਇਹ ਸਾਡੇ ਪੰਜਾਬ ਦੇ ਸ਼ਾਂਤੀਮਈ ਮਾਹੌਲ ਨੂੰ ਖਰਾਬ ਨਾ ਕਰ ਸਕਣ।
ਸਰ, ਇੱਕ ਕੱਲ੍ਹ ਤੁਹਾਡੀ ਇੱਕ ਬੰਦਾ ਕਿਸੇ ਨਿੱਜੀ ਚੈਨਲ 'ਤੇ ਨਾਮ ਲੈ ਰਿਹਾ, ਇਸ ਤੋਂ ਪਹਿਲਾਂ ਵੀ ਤੁਹਾਡੇ ਬਾਰੇ ਕੋਈ ਗੱਲਬਾਤ ਕਿਸੇ ਨਿੱਜੀ ਬੰਦੇ ਵੱਲੋਂ ਹੋਈ ਸੀ, ਕੋਈ ਤੁਹਾਡੇ ਤੋਂ ਮਾਫੀ ਮੰਗੀ ਸੀ?
ਮੈਂ ਦੱਸ ਰਿਹਾ ਜੀ, ਉਹ ਬੰਦਾ ਵਿਚਾਰਾ ਭੋਲਾ ਬੰਦਾ ਆ, ਉਹ ਇੰਨੇ ਜੋਗਾ ਨਹੀਂ ਹੈਗਾ। ਉਹਦੇ ਪਿੱਛੇ ਕੋਈ ਲੋਕ, ਕੁਛ ਤਾਕਤਾਂ ਕੰਮ ਕਰ ਰਹੀਆਂ ਨੇ, ਸ਼ਾਇਦ ਕੋਈ ਏਜੰਸੀਆਂ ਕੰਮ ਕਰ ਰਹੀਆਂ ਨੇ ਜਿਹੜੀਆਂ ਉਹਨੂੰ ਬਾਰ-ਬਾਰ ਪ੍ਰਵੋਕ ਕਰਦੀਆਂ। ਪਰ ਜਦੋਂ ਉਹਨੂੰ ਆਪਣੀ ਗਲਤੀ ਦਾ ਅਹਿਸਾਸ ਹੁੰਦਾ, ਮੈਂ ਪਹਿਲਾਂ ਵੀ ਦੱਸਿਆ ਕਿ ਸਾਡੇ ਗੁਰੂ ਘਰ ਜਾ ਕੇ ਮਾਫੀ ਮੰਗ ਕੇ ਆਇਆ, ਹੱਥ ਬੰਨ੍ਹ ਕੇ ਉਹਨੇ ਮਾਫੀ ਮੰਗੀ ਕਿ ਮੇਰੇ ਤੋਂ ਬਹੁਤ ਕਰੜੇ ਸ਼ਬਦ ਬੋਲੇ ਗਏ। ਚਲੋ ਮੈਂ ਉਹਨੂੰ ਨਹੀਂ ਕਹਿੰਦਾ, ਪਰ ਮੈਂ ਕਹਿ ਰਿਹਾ ਵੀ ਉਹਦੇ ਮਗਰ ਜਿਹੜੀਆਂ ਤਾਕਤਾਂ ਨੇ, ਜਿਹੜੀਆਂ ਉਹਨੂੰ ਪ੍ਰਵੋਕ ਕਰਦੀਆਂ ਨੇ, ਜਿਹੜੀਆਂ ਉਹਨੂੰ ਮੋਟੀਵੇਟ ਕਰਦੀਆਂ ਨੇ, ਉਹ ਵਿਚਾਰਾ ਤਾਂ ਬਾਰ-ਬਾਰ ਨਤਮਸਤਕ ਹੋ ਕੇ ਮਾਫੀ ਮੰਗਦਾ ਰਿਹਾ ਆ ਕਿ ਮੇਰੇ ਤੋਂ ਗਲਤੀ ਹੋਈ। ਪਤਾ ਨਹੀਂ ਉਹ ਵਿਚਾਰਾ ਕਿਹੜੀ ਮਜਬੂਰੀ ਦੀ ਖਾਤਰ ਆ ਕੇ ਇਦਾਂ ਚਿੱਲਾਂਦਾ ਆ, ਚੀਖਦਾ ਆ ਤੇ ਬਾਰ-ਬਾਰ ਇਦਾਂ ਦੀਆਂ ਗੱਲਾਂ ਕਰਦਾ ਹੈ ਕਿ ਮਾਹੌਲ ਕਿਤੇ ਨਾ ਕਿਤੇ ਡਿਸਟਰਬ ਹੋਵੇ। ਪਰ ਇਦਾਂ ਦੀਆਂ ਲੋਕਾਂ ਦੀਆਂ ਸ਼ਰਾਰਤਾਂ ਦੇ ਨਾਲ ਮਾਹੌਲ ਡਿਸਟਰਬ ਨਹੀਂ ਹੁੰਦਾ। ਮੈਂ ਬਾਰ-ਬਾਰ ਕਹਿਣਾ, ਵੀ ਆਰ ਕ੍ਰਿਸਚਨ ਤੇ ਅਸੀਂ ਹਮੇਸ਼ਾ ਹੀ ਸਰਕਾਰ ਦੇ ਨਾਲ ਰਹੇ ਹਾਂ, ਅਸੀਂ ਸਿਸਟਮ ਦੇ ਨਾਲ ਰਹੇ ਹਾਂ, ਸਿਸਟਮ ਹਮੇਸ਼ਾ ਹੀ ਸਾਡੀ ਸੁਰੱਖਿਆ ਕਰਦਾ ਰਿਹਾ। ਸਾਡੇ ਤਾਂ ਅਗੇਂਸਟ ਕਦੀ ਵੀ ਕੋਈ ਬੋਲੇਗਾ ਜਾਂ ਕੋਈ ਵੀ ਕੋਈ ਮਨਸੂਬਾ ਕਰੇਗਾ, ਅਸੀਂ ਤਾਂ ਕਾਨੂੰਨ ਨੂੰ ਐਪਲੀਕੇਸ਼ਨ ਦਵਾਂਗੇ, ਦਰਖਾਸਤ ਦਵਾਂਗੇ ਕਿ ਇਹਨਾਂ ਤੇ ਕਾਰਵਾਈ ਕੀਤੀ ਜਾਏ। ਜੇ ਕੋਈ ਕਵੇ ਵੀ ਸਾਨੂੰ ਪ੍ਰਵੋਕ ਕਰਕੇ ਸਾਨੂੰ ਲੜਾਈ ਝਗੜੇ ਲਈ ਤਿਆਰ ਕਰੇਗਾ ਜਾਂ ਸਾਨੂੰ ਲੜਾਈ ਝਗੜੇ ਲਈ ਮਜਬੂਰ ਕਰੇਗਾ, ਤੇ ਅਸੀਂ ਮਜਬੂਰ ਹੋਣ ਵਾਲੇ ਨਹੀਂ ਆ। ਨਾ ਹੀ ਅਸੀਂ ਕਦੀ ਹਿੰਸਾ ਦੇ ਪੱਖ 'ਚ ਰਹੇ ਆ ਤੇ ਨਾ ਹੀ ਅਸੀਂ ਹਿੰਸਕ ਰਹੇ ਆ। ਅਸੀਂ ਹਮੇਸ਼ਾ ਹੀ ਅਹਿੰਸਾ ਦਾ ਪਾਠ ਪੜ੍ਹਾਇਆ ਹੈ, ਕਿਉਂਕਿ ਮੈਂ ਬਾਰ-ਬਾਰ ਆਪਣੀਆਂ ਵੀਡੀਓ ਲਾਈਵਸ ਦੇ ਕਹਿਣਾ ਕਿ ਜੀਸਸ ਕ੍ਰਾਈਸਟ, ਪ੍ਰਭੂ ਯੀਸ਼ੂ ਮਸੀਹ, ਜਿਹੜੇ ਕਿ ਮੈਂ ਇੱਕ ਤੁਹਾਨੂੰ ਸਾਡਾ ਹੋਲੀ ਚਿੰਨ੍ਹ, ਹੋਲੀ ਕ੍ਰਾਸ ਦਿਖਾਣਾ ਚਾਹੁੰਦਾ ਆ, ਥੋੜ੍ਹੇ ਕੈਮਰੇ ਨੇੜੇ ਕਰਕੇ ਦੇਖ ਸਕਦੇ ਹੋ। ਇਹ ਕ੍ਰਾਸ ਦੇ ਉੱਤੇ ਕਰੂਸੀਫਾਈ ਜੀਸਸ ਨੇ, ਇਹ ਚਿੰਨ੍ਹ ਤਾਂ ਦਿਖਾਇਆ ਜਾਂਦਾ ਹੈ ਕਿ ਪ੍ਰਭੂ ਯੀਸ਼ੂ ਮਸੀਹ ਜਦੋਂ ਸੂਲੀ ਦੇ ਉੱਤੇ ਜਾਨ ਵੀ ਦੇ ਰਹੇ ਸੀ, ਉਹਨਾਂ ਨੇ ਕਿਹਾ, ਪਿਤਾ ਇਹਨਾਂ ਨੂੰ ਮਾਫ ਕਰ, ਇਹ ਨਹੀਂ ਜਾਣਦੇ ਕੀ ਕਰ ਰਹੇ ਨੇ। ਇਸ ਲਈ ਮੈਂ ਉਦੋਂ ਵੀ ਇਸ ਇਸ ਨਦਾਨ ਇਨਸਾਨ ਦੀ ਮਾਫੀ ਜਦੋਂ ਇਹਨੇ ਮੰਗੀ, ਮਾਫ ਕੀਤਾ। ਇਹਨੇ ਹੁਣ ਵੀ ਮਾਫੀ ਮੰਗਣੀ ਹੈ, ਕਿਉਂਕਿ ਜਿਹੜਾ ਮਾਫੀ ਮੰਗਦਾ ਅਸੀਂ ਇਮੀਡੀਏਟਲੀ ਉਹਨੂੰ ਮਾਫ ਕਰ ਦਈਦਾ। ਅਸੀਂ ਮਨ ਦੇ ਵਿੱਚ ਰੋਸ਼ ਨਹੀਂ ਰੱਖੀਦਾ, ਰੰਜਿਸ਼ ਨਹੀਂ। ਮੈਂ ਪੰਜਾਬ ਦੀ ਸਾਰੀ ਕ੍ਰਿਸਚਨ ਕਮਿਊਨਿਟੀ ਨੂੰ ਅਪੀਲ ਕਰੂੰਗਾ ਕਿ ਇਹਨੂੰ ਮਾਫ ਕਰੋ, ਇਹਦੇ ਵੱਲ ਧਿਆਨ ਨਾ ਦਿਓ। ਅਸੀਂ ਆਪਣਾ ਪਿਆਰ ਦਾ, ਪ੍ਰਭੂ ਯੀਸ਼ੂ ਮਸੀਹ ਦਾ ਸੁਨੇਹਾ ਅਪਣਾਈਏ। ਪਰ ਮੈਂ ਨਾਲ ਨਾਲ ਕਾਨੂੰਨ ਨੂੰ ਇਹ ਗੱਲ ਕਰੂੰਗਾ ਕਿ ਉਹ ਇਹਨਾਂ ਦੀ ਇਨਕੁਆਇਰੀ ਕਰੇ ਕਿ ਇਹਨਾਂ ਤੋਂ ਇਹ ਕੰਮ ਕਰਵਾ ਕੌਣ ਰਿਹਾ ਹੈ, ਕਿਉਂਕਿ ਅੱਜ ਜੇ ਗੱਲ ਕਰੀਏ, ਇਹਨਾਂ ਨੇ ਪਿਛਲੇ ਦਿਨਾਂ ਦੇ ਵਿੱਚ ਵੱਡੇ ਵੱਡੇ ਚੈਲੰਜ ਕੀਤੇ, ਪਰ ਕੋਈ ਵੀ ਜਿਹੜਾ ਪੰਜਾਬ ਨੂੰ ਪਿਆਰ ਕਰਨ ਵਾਲਾ ਉਹ ਇਹਨਾਂ ਦੇ ਹੱਕ ਦੇ ਵਿੱਚ ਨਿਤਰਿਆ ਨਹੀਂ। ਇਸ ਲਈ ਜਿਹੜੇ ਇਹਨਾਂ ਨੂੰ ਪ੍ਰਵੋਕ ਕਰ ਰਹੇ ਨੇ, ਇਹਨਾਂ ਨੂੰ ਮੋਟੀਵੇਟ ਕਰ ਰਹੇ ਨੇ, ਇਹਨਾਂ ਨੂੰ ਸਟਰਕਚਰ ਦੇ ਰਹੇ ਨੇ, ਉਹਨਾਂ ਲੋਕਾਂ ਤੇ ਲਗਾਮ ਪਾਈ ਜਾਵੇ, ਚਾਹੇ ਉਹ ਕਿਸੇ ਵੀ ਕਮਿਊਨਿਟੀ ਦੇ ਨੇ, ਚਾਹੇ ਉਹ ਕਿਸੇ ਸਾਡੀ ਕ੍ਰਿਸਚਨ ਡਿਨੋਮੀਨੇਸ਼ਨ ਦੇ ਨੇ, ਉਹਨਾਂ ਤੇ ਐਕਸ਼ਨ ਲੈਣਾ ਜ਼ਰੂਰੀ ਹੈ। ਅੱਜ ਮੇਰੇ ਬੱਚੇ ਭੈ ਦੇ ਵਿੱਚ ਨੇ, ਕਿਉਂਕਿ ਉਹਨਾਂ ਨੇ ਲੁਧਿਆਣੇ ਦੇ ਵਿੱਚ ਦੋ ਚਾਰ ਇਨਸੀਡੈਂਟ ਇਦਾਂ ਦੇ ਦੇਖ ਲਏ ਨੇ, ਪਰ ਉਹਨਾਂ ਨੂੰ ਮੈਂ ਸਮਝਾਇਆ ਕਿ ਪੁਲਿਸ ਪੂਰੀ ਮੁਸਤੈਦ ਹੈ। ਮੈਂ ਨਾਲ ਦੱਸਣਾ ਚਾਹੁੰਦਾ ਕਿ ਜਿੱਥੇ ਪੁਲਿਸ ਨੇ ਮੈਨੂੰ ਸਿਕਿਉਰਿਟੀ ਦਿੱਤੀ, ਧੰਨਵਾਦੀ ਹਾਂ। ਸ਼ਾਇਦ ਉਹਨਾਂ ਨੂੰ ਜ਼ਰੂਰਤ ਹੋਏ ਮੇਰੀ ਸਿਕਿਉਰਿਟੀ ਥੋੜ੍ਹੀ ਘਟਾ ਦਿੱਤੀ ਗਈ ਹੈ, ਜੇ ਪੋਸੀਬਲ ਹੋ ਸਕਦਾ ਵਧਾਓ। ਮੈਂ ਕਿਉਂਕਿ ਆਪਣੀ ਗੱਡੀ ਦੇ ਵਿੱਚ ਕੈਮਰੇ ਫਿੱਟ ਕਰਾਉਣ ਜਾ ਰਿਹਾ ਆ, ਕਿਉਂਕਿ ਥੋੜ੍ਹੇ ਦਿਨਾਂ ਤੋਂ ਮੈਨੂੰ ਇੱਦਾਂ ਲੱਗਿਆ ਵੀ ਕੋਈ ਮੇਰੀ ਰੈਕੀ ਕਰ ਰਿਹਾ ਆ, ਤੇ ਜਿਹਦਾ ਲੋਕਾਂ ਨੇ ਹੁਣ ਮੈਨੂੰ ਦੱਸਿਆ ਕਿ ਤੁਹਾਡੇ ਫੇਸਬੁੱਕ ਦੇ ਉੱਤੇ, ਹੋਰ ਸੋਸ਼ਲ ਮੀਡੀਆ ਦੇ ਉੱਤੇ ਤੁਹਾਡੇ ਬਾਰੇ ਪ੍ਰੋਪੋਗੰਡਾ ਬਣਾਇਆ ਜਾ ਰਿਹਾ ਹੈ। ਮੈਂ ਤੁਹਾਡੇ ਚੈਨਲਾਂ ਦੇ ਮਾਧਿਅਮ ਦੇ ਰਾਹੀਂ ਇਹ ਗੱਲ ਦੱਸਣੀ ਚਾਹੁੰਦਾ, ਪੂਰੇ ਪੰਜਾਬ ਨੂੰ ਮੈਂ ਅਵੇਅਰ ਕਰਦਾ ਰਿਹਾ, ਪੰਜਾਬ ਦੀ ਕ੍ਰਿਸਚੈਨਿਟੀ ਦਾ ਤੇ ਪੰਜਾਬ ਦੀ ਭਾਈਚਾਰਕ ਸਾਂਝ ਦਾ ਮੈਂ ਮੋਢੀ ਰਿਹਾ ਤੇ ਹਮੇਸ਼ਾ ਰਹਾਂਗਾ ਮੈਂ ਨਾਲ, ਪਰ ਲੋਕਾਂ ਨੂੰ ਉਹਨਾਂ ਦੇ ਹੱਕਾਂ ਦੇ ਲਈ ਜਾਗਰੂਕ ਕਰੂੰਗਾ। ਮੈਂ ਬਾਰ-ਬਾਰ ਆਪਣੇ ਕ੍ਰਿਸਚਨਾਂ ਨੂੰ ਕਹੂੰਗਾ ਉਹਨਾਂ ਦੇ ਰਾਈਟ ਕੀ ਆ। ਅੱਗੇ ਅਸੀਂ ਵੋਟਰ ਬੈਂਕ ਦੀ ਤਰ੍ਹਾਂ ਯੂਜ਼ ਕੀਤੇ ਜਾਂਦੇ ਰਹੇ ਹਾਂ, ਪਰ ਹੁਣ ਅਸੀਂ ਵੋਟਰ ਜ਼ਰੂਰ ਆ, ਪਰ ਅਸੀਂ ਆਪਣੇ ਰਾਈਟ ਲੈਣੇ ਆ। ਅਸੀਂ ਇਹ ਰਾਈਟ ਦੇ ਲਈ ਸੰਘਰਸ਼ ਵੀ ਕਰਦੇ ਰਵਾਂਗੇ। ਜੇ ਸਾਨੂੰ ਪੀਸਫੁਲ ਐਜੀਟੇਸ਼ਨ ਕਰਨੇ ਪਏ, ਅਸੀਂ ਉਹ ਕਰਦੇ ਰਵਾਂਗੇ, ਰੁਕੂੰਗਾ ਨਹੀਂ ਮੈਂ।
ਮੈਂ ਆਪਣੀ ਕੌਮ ਨੂੰ ਜਾਗਰੂਕ ਵੀ ਕਰੂੰਗਾ, ਏਕਜੁੱਟ ਵੀ ਕਰੂੰਗਾ ਤੇ ਜੇ ਮੇਰੇ ਲਾਈਵਾਂ ਤੇ ਪਾਬੰਦੀ ਲੱਗੇਗੀ, ਮੈਂ ਰੋਜ਼ ਵੀ ਮੈਨੂੰ ਪ੍ਰੈਸ ਕਾਨਫਰੰਸ ਦੇਣੀ ਪਈ ਆਪਣੇ ਲੋਕਾਂ ਨੂੰ ਜਗਾਉਣ ਦੇ ਲਈ ਤਾਂ ਮੈਂ ਉਹਨੂੰ ਜਗਾ ਜਗਾਊਂਗਾ। ਮੈਂ ਜੇ ਕਹਾਂ ਵੀ ਸਾਡੀ ਕਮਿਊਨਿਟੀ ਨੂੰ ਫੋਲੋ ਕਰਨ ਵਾਲੇ ਲੋਕ ਕੋਈ ਦੋਹਰੇ ਮਾਪਦੰਡ ਵਾਲੇ ਨਹੀਂ ਆ, ਕਿਉਂਕਿ ਬਾਰ-ਬਾਰ ਉਹਨਾਂ ਤੇ ਇਲਜ਼ਾਮ ਲਾਇਆ ਜਾਂਦਾ, ਨਾ ਉਹ ਦੋਹਰੇ ਮਾਪਦੰਡ ਵਾਲੇ ਆ ਤੇ ਨਾ ਹੀ ਉਹ ਭਿਖਾਰੀ ਨੇ। ਪਰ ਮੈਂ ਇਹ ਦੱਸਣਾ ਚਾਹੁੰਦਾ ਕਿ ਉਹਨਾਂ ਦਾ ਜਿਹੜਾ ਇਕਨੋਮਿਕਲ ਦਾਇਰਾ ਆ, ਇਕਨੋਮਿਕਲ ਕੱਦ ਹੈ, ਉਹ ਈ ਡਬਲਿਊ ਐਸ ਹੈ, ਕਿਉਂਕਿ ਈ ਡਬਲਿਊ ਹੈ ਉਹ ਇਕਨੋਮਿਕਲ ਵੀਕਰ ਨੇ, ਦਿਹਾੜੀਦਾਰ ਨੇ, ਮਜ਼ਦੂਰ ਨੇ, ਪਰ ਉਹਨਾਂ ਦੇ ਰਾਈਟਸ ਦੇ ਲਈ ਅਸੀਂ ਉਹਨਾਂ ਨੂੰ ਰੋਜ਼ ਰੋਜ਼ ਮੋਟੀਵੇਟ ਕਰਾਂਗੇ। ਮੈਂ ਰੋਜ਼ ਉਹਨਾਂ ਨੂੰ ਜਗਾਊਂਗਾ ਤਾਂ ਕਿ ਜਾਗਦੇ ਰਹਿਣ। ਜਿਨ੍ਹਾਂ ਨੇ ਅੱਜ ਤਾਈਂ ਸਾਨੂੰ ਗੁਲਾਮ ਬਣਾ ਕੇ ਰੱਖਿਆ, ਉਹ ਨੇਤਾਵਾਂ ਦੀ ਗੁਲਾਮੀ ਚੋਂ ਨਿਕਲੋ ਅਤੇ ਆਪਣੇ ਪੈਰਾਂ ਤੇ ਆਪ ਖੜ੍ਹੇ ਹੋਵੋ। ਆਪਣੇ ਨੌਜਵਾਨਾਂ ਨੂੰ ਮੋਟੀਵੇਟ ਕਰੋ, ਆਪਣੇ ਬੱਚਿਆਂ ਨੂੰ ਉਹਨਾਂ ਦਾ ਮਕਸਦ ਦੱਸੋ ਕਿ ਜ਼ਿੰਦਗੀ ਦਾ ਮਕਸਦ ਕੀ ਹੈ ਤੇ ਅਸੀਂ ਸਰਕਾਰ ਤੋਂ ਕੀ ਹੱਕ ਲੈਣੇ ਆ।
ਸਰ, ਪੰਜਾਬ 'ਚ ਹੋਰ ਵੀ ਧਰਮ ਨੇ, ਤੁਹਾਡੇ ਧਰਮ ਨੂੰ ਕਿਉਂ ਟਾਰਗੇਟ ਕੀਤਾ ਜਾਂਦਾ ਹਰ ਵਾਰ?
ਜਿਹੜੇ ਲੋਕ
ਕਿਉਂਕਿ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਇਹ ਵੋਟ ਬੈਂਕ ਦੇ ਵਾਂਗੂ ਯੂਜ਼ ਕੀਤਾ ਜਾਂਦਾ ਰਿਹਾ ਸਾਡਾ ਧਰਮ, ਸਾਡੇ ਧਰਮ ਦੇ ਲੋਕ। ਅੱਜ ਜੇ ਅਸੀਂ ਸਾਡੇ ਪੰਜਾਬ ਦੀ ਟੀਮ, ਸਾਡੇ ਪੰਜਾਬ ਦੇ ਲੀਡਰ ਉਹਨਾਂ ਨੂੰ ਮੋਟੀਵੇਟ ਕਰ ਰਹੇ ਨੇ, ਉਹਨਾਂ ਨੂੰ ਅਵੇਅਰ ਕਰ ਰਹੇ ਨੇ, ਤੇ ਜਿਹੜੇ ਇਹ ਸਿਆਸੀ ਏਜੰਸੀਆਂ ਚਲਾਉਣ ਵਾਲੇ, ਪੋਲੀਟੀਕਲ ਪਾਵਰਾਂ ਬਣਾਉਣ ਵਾਲੇ, ਪੋਲੀਟੀਕਲ ਪਾਰਟੀਆਂ ਨੂੰ ਚਲਾਉਣ ਵਾਲੇ ਅਤੇ ਇਹਨਾਂ ਦਾ ਸਟਰਕਚਰ ਖੜ੍ਹਾ ਕਰਨ ਵਾਲੇ ਲੋਕ ਹੈ, ਉਹ ਬਰਦਾਸ਼ਤ ਨਹੀਂ ਕਰ ਪਾ ਰਹੇ ਕਿ ਪੰਜਾਬ ਦਾ ਈਸਾਈ ਕਿਉਂ ਜਾਗਰੂਕ ਹੋ ਰਿਹਾ। ਪੰਜਾਬ ਦੇ ਈਸਾਈ ਨੂੰ ਸਿਰਫ ਵੋਟ ਬੈਂਕ ਕਰਕੇ ਯੂਜ਼ ਕੀਤਾ ਗਿਆ। ਹਰ ਪਾਰਟ, ਕਦੀ ਬੀਜੇਪੀ ਤੋਂ ਡਰਾਇਆ ਗਿਆ, ਕਦੀ ਕਾਂਗਰਸ ਤੋਂ ਡਰਾਇਆ ਗਿਆ, ਕਦੀ ਆਮ ਆਦਮੀ ਤੋਂ ਡਰਾਇਆ ਗਿਆ, ਕਦੀ ਅਕਾਲੀ ਦਲ ਤੋਂ ਡਰਾਇਆ ਗਿਆ। ਇਸ ਲਈ ਹੁਣ ਡਰਨ ਵਾਲੇ ਨਹੀਂ, ਅਵੇਅਰ ਵੋਟਰ ਬਣਨ ਅਤੇ ਜਾਗਰੂਕ ਹੋ ਕੇ ਆਪਣੀ ਏਕਜੁੱਟਤਾ ਦਿਖਾਣ ਤੇ ਏਕਜੁੱਟਤਾ ਦੇ ਆਪਣੇ ਹੱਕ ਹਾਸਲ ਕਰਨ। ਇਸ ਦੇ ਨਾਲ ਮੈਂ ਇੱਕ ਹੋਰ ਗੱਲ ਕਹੂੰਗਾ, ਬਾਰ-ਬਾਰ ਸਾਡੇ ਧਰਮ ਨੂੰ ਨਿੰਦੋ ਨਾ। ਅਸੀਂ ਪ੍ਰਾਰਥਨਾ ਕਰਨ ਵਾਲੇ ਲੋਕ ਆ, ਪ੍ਰਾਰਥਨਾ ਕਰਦੇ ਰਵਾਂਗੇ। ਉਹ ਲੋਕ ਜਿਹੜੇ ਪ੍ਰਭੂ ਯੀਸ਼ੂ ਮਸੀਹ ਨੂੰ ਪਿਆਰ ਕਰਦੇ ਆ, ਉਹਨਾਂ ਨੂੰ ਡਰਾਓ ਨਾ, ਉਹ ਵੀ ਤੁਹਾਡੇ ਭਾਰਤ ਦੇ ਪੰਜਾਬ ਦੇ ਹਿੱਸੇ ਨੇ।
ਜਿਹੜੇ ਲੋਕ ਫੇਸਬੁੱਕ ਤੇ ਜਾਂ YouTube ਤੇ ਆ ਕੇ ਆ ਕੇ ਦੂਜੇ ਧਰਮ ਨੂੰ ਨਿੰਦਦੇ ਨੇ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹੀ ਕਹਿ ਰਿਹਾ ਵੀ ਕਦੀ ਵੀ ਕਿਸੇ ਧਰਮ ਨੂੰ ਨਿੰਦਣਾ ਨਹੀਂ ਚਾਹੀਦਾ, ਕਿਉਂਕਿ ਸਾਡੇ ਭਾਰਤ ਦੀ, ਸਾਡੇ ਪੰਜਾਬ ਦੀ ਇਹ ਪ੍ਰਤੀਕ ਰਿਹਾ, ਹਿੰਦੂ, ਮੁਸਲਮ, ਸਿੱਖ, ਈਸਾਈ ਸਭ ਹੈ ਭਾਈ ਭਾਈ। ਅਸੀਂ ਸਾਰੇ ਭਾਈ ਭਾਈ ਹਾਂ। ਜਿਹੜੇ ਵੀ ਆ ਕੇ ਕਿਸੇ ਵੀ ਧਰਮ ਦੇ ਅਗੇਂਸਟ ਬੋਲਦੇ ਨੇ, ਧਰਮ ਦੇ ਧਾਰਮਿਕ ਆਗੂਆਂ ਦੇ ਅਗੇਂਸਟ ਬੋਲਦੇ ਨੇ, ਜਿਹੜੇ ਧਾਰਮਿਕ ਲੋਕ ਨੇ, ਉਹਨਾਂ ਤੇ ਸਖਤ ਕਾਰਵਾਈ ਕਰਨੀ ਚਾਹੀਦੀ ਹੈ ਤਾਂ ਕਿ ਇਹ ਲੋਕ ਪੰਜਾਬ ਦੇ ਭਾਈਚਾਰਕ ਸਾਂਝ ਨੂੰ ਤੋੜ ਨਾ ਸਕਣ। ਬਾਕੀ ਇੱਕ ਮੈਂ ਸੁਨੇਹਾ ਤੁਹਾਡੇ ਰਾਹੀਂ ਦੇਣਾ ਚਾਹੁੰਦਾ ਆ ਕਿ ਸਾਡੀ ਕਮਿਊਨਿਟੀ ਦੇ ਵਿੱਚ ਯਹੂਦਾ ਇਸਕਰਿਯੋਤੀ, ਸਾਡੀ ਕਮਿਊਨਿਟੀ ਦੇ ਲੋਕਾਂ ਨੂੰ ਸਭ ਨੂੰ ਪਤਾ ਯਹੂਦਾ ਇਸਕਰਿਯੋਤੀ ਕੌਣ ਸੀ ਤੇ ਉਹਨੇ ਆਪਣਾ ਪ੍ਰਭੂ ਯੀਸ਼ੂ ਮਸੀਹ ਦੇ ਜੀਵਨ ਦੇ ਵਿੱਚ ਕੀ ਰੋਲ ਅਦਾ ਕੀਤਾ। ਉਹ ਲੋਕ ਜੇ ਵਾਕਈ ਕੁਝ ਕਰਨਾ ਚਾਹੁੰਦੇ, ਕਿਸੇ ਦੀ ਮੋਢੇ ਤੇ ਬੰਦੂਕ ਰੱਖ ਕੇ ਨਾ ਚਲਾਓ, ਉਹ ਸਾਹਮਣੇ ਆਓ। ਜੇ ਤੁਹਾਨੂੰ ਕੋਈ ਤਕਲੀਫ ਹੈ, ਬਹਿ ਕੇ ਤਰਕ ਵਿਤਰਕ ਕਰੋ ਵੀ ਆਹ ਗੱਲ ਗਲਤ ਹੋ ਰਹੀ, ਆਹ ਗੱਲ ਸਹੀ ਹੋ ਰਹੀ, ਸਾਡੇ ਨਾਲ ਆਹ ਕਰੋ, ਸਾਡੇ ਨਾਲ ਉਹ ਕਰੋ, ਪਰ ਕਿਸੇ ਨੂੰ ਢਾਹ ਨਾ ਲਾਓ। ਅੱਜ ਸਾਨੂੰ ਸਾਡਿਆਂ ਤੋਂ ਹੀ ਖਤਰਾ ਆ। ਅੱਜ ਇਹ ਨਹੀਂ ਖਤਰਾ ਕੋਈ ਬਾਹਰ ਵਾਲੇ ਤੋਂ ਖਤਰਾ ਵੀ ਸਾਨੂੰ ਕੋਈ ਹੋਰ ਕਮਿਊਨਿਟੀ ਵਾਲਾ। ਪਰ ਜੋ ਮੈਂ ਤਾਂ ਧੰਨਵਾਦ ਕਰੂੰਗਾ ਬਾਬਾ ਗੁਰਪ੍ਰੀਤ ਕੈਲੀਫੋਰਨੀਆ ਜੀ ਦਾ, ਜਿਨ੍ਹਾਂ ਦਾ ਅੱਜ ਹੀ ਮੈਂ ਲਾਈਵ ਦੇਖਿਆ, ਉਹਨਾਂ ਦਾ ਵੀ, ਸੱਜਣਾ ਦਾ, ਜਿਨ੍ਹਾਂ ਦਾ ਮੈਂ ਅੱਗੇ ਥ੍ਰੈਟ ਜਿਨ੍ਹਾਂ ਦੇ ਝੱਲਦਾ ਆਇਆ, ਉਹਨਾਂ ਦਾ ਵੀ ਮੈਂ ਧੰਨਵਾਦ ਕਰੂੰਗਾ, ਕਿਉਂਕਿ ਉਹ ਸਾਨੂੰ ਅਗਾਹ ਕਰ ਰਹੇ ਨੇ, ਸਾਨੂੰ ਚੁਕੰਨੇ ਕਰ ਰਹੇ ਨੇ। ਅਸੀਂ ਤੁਹਾਡੇ ਦੁਸ਼ਮਣ ਨਹੀਂ ਆ, ਤੁਹਾਡੇ ਅੰਦਰ ਹੀ ਤੁਹਾਡੇ ਦੁਸ਼ਮਣ ਨੇ ਜਿਹੜੇ ਜਿਹੜੇ ਸਾਡੇ ਤੋਂ ਇਹ ਕੰਮ ਕਰਾ ਰਹੇ ਆ। ਮੈਂ ਉਹਨਾਂ ਕੈਥਲਿਕਾਂ ਨੂੰ, ਉਹਨਾਂ ਪੈਂਟੀਕੋਸਟਲਾਂ ਨੂੰ, ਉਹਨਾਂ ਪ੍ਰੋਟੈਸਟੈਂਟਾਂ ਨੂੰ ਵੀ ਕਹੂੰਗਾ ਵੀ ਤੁਸੀਂ ਇਹ ਹਰਕਤਾਂ ਨਾ ਕਰੋ। ਤੁਹਾਡੇ ਦਿਲ ਦੇ ਵਿੱਚ ਕੋਈ ਗੱਲ ਹੈ, ਉਹਨੂੰ ਬਾਹਰ ਕੱਢੋ। ਤੁਸੀਂ ਆਪਣੇ ਵਿੱਚ ਉਹ ਮੈਡਲ ਨਾ ਲੈ ਕੇ ਆਓ ਜਿਹੜੇ ਮੈਡਲ ਦੇ ਨਾਲ ਅਸੀਂ ਜਲਦ ਤੁਹਾਨੂੰ ਸਨਮਾਨਿਤ ਕਰਨਾ। ਯਹੂਦਾ ਇਸਕਰਿਯੋਤੀ, ਤੁਸੀਂ ਯਹੂਦਾ ਇਸਕਰਿਯੋਤੀ ਦੀ ਟੀਮ ਨਾ ਪੰਜਾਬ 'ਚ ਖੜੀ ਕਰੋ। ਪੰਜਾਬ ਦੇ ਵਿੱਚ ਭਾਈਚਾਰਕ ਸਾਂਝ ਜਿਹੜੀ ਬਣੀ ਹੈ, ਉਹਨੂੰ ਬਣੀ ਰਹਿਣ ਦਿਓ, ਕਿਉਂਕਿ ਮੈਂ ਖਾਸ ਕਰਕੇ ਕ੍ਰਿਸਚੀਅਨ ਕਮਿਊਨਿਟੀ ਦੇ ਉਹ ਲੋਕਾਂ ਨੂੰ ਇੱਕ ਗੱਲ ਕਹਿਣੀ ਚਾਹਨਾ, ਤੁਸੀਂ ਆਪਣੇ ਅੰਦਰ ਝਾਤੀ ਮਾਰੋ। ਜੇ ਤੁਸੀਂ ਪਵਿੱਤਰ ਬਾਈਬਲ ਦੇ ਉੱਤੇ ਚੱਲਦੇ ਹੋ, ਪ੍ਰਭੂ ਯੀਸ਼ੂ ਮਸੀਹ ਦੇ ਵਚਨਾਂ ਦੇ ਉੱਤੇ ਚੱਲਦੇ ਹੋ, ਦੇਖੋ ਪ੍ਰਭੂ ਯੀਸ਼ੂ ਮਸੀਹ ਨੇ ਆਪਣੀ ਜ਼ਿੰਦਗੀ ਦੇ ਵਿੱਚ ਕੀ ਕੀਤਾ। ਅੱਜ ਉਹੀ ਲੋਕ ਜਿਹੜੇ ਤੁਸੀਂ ਤਿਆਰ ਕਰਕੇ ਖੜੇ ਕੀਤੇ ਨੇ, ਉਹ ਲੋਕ ਕੀ ਕਹਿ ਰਹੇ ਨੇ ਵੀ ਇਹ ਬਾਈਬਲ ਦੀਆਂ ਨਹੀਂ। ਕੀ ਗੱਲ, ਪ੍ਰਭੂ ਯੀਸ਼ੂ ਮਸੀਹ ਨੇ ਅੰਨਿਆਂ ਨੂੰ ਅੱਖਾਂ ਨਹੀਂ ਦਿੱਤੀਆਂ? ਕੀ ਪ੍ਰਭੂ ਯੀਸ਼ੂ ਮਸੀਹ ਨੇ ਕੋਹੜੀਆਂ ਦੇ ਕੋਹੜ ਠੀਕ ਨਹੀਂ ਕੀਤੇ? ਕੀ ਪ੍ਰਭੂ ਯੀਸ਼ੂ ਮਸੀਹ ਨੇ ਮੁਰਦੇ ਜੀਵਿਤ ਨਹੀਂ ਕੀਤੇ? ਕੀ ਪ੍ਰਭੂ ਯੀਸ਼ੂ ਮਸੀਹ ਨੇ ਲੰਗੜੇ ਚਲਾਏ ਨਹੀਂ? ਕੀ ਪ੍ਰਭੂ ਯੀਸ਼ੂ ਮਸੀਹ ਨੇ ਗੂੰਗੇ ਬੋਲਣ ਨਹੀਂ ਲਾਏ? ਕੀ ਪ੍ਰਭੂ ਯੀਸ਼ੂ ਮਸੀਹ ਨੇ ਲੋਕਾਂ ਦੇ ਵਿੱਚੋਂ ਭੂਤ ਨਹੀਂ ਕੱਢੇ? ਕਿਹੜੀ ਗੱਲ ਜਿਹੜੀ ਪ੍ਰਭੂ ਯੀਸ਼ੂ ਮਸੀਹ ਨੇ ਨਹੀਂ ਕੀਤੀ? ਤੁਸੀਂ ਲੋਕ ਪਵਿੱਤਰ ਬਾਈਬਲ ਚੋਂ ਆ ਕੇ ਗੱਲਾਂ ਕਰੋ ਆਪਣੇ ਪਾਸਵਾਨਾਂ ਦੇ ਨਾਲ, ਪਰ ਇਦਾਂ ਦੇ ਸ਼ੜਯੰਤਰ ਨਾ ਰਚੋ ਜਿਹਦੇ ਨਾਲ ਕਮਿਊਨਿਟੀ ਕਮਿਊਨਿਟੀ ਦੇ ਅਗੇਂਸਟ ਹੋ ਜਾਏ ਤੇ ਭਾਈਚਾਰਾ ਭਾਈਚਾਰੇ ਦੇ ਅਗੇਂਸਟ ਹੋ ਜਾਏ। ਅੱਜ ਕ੍ਰਿਸਚੀਅਨਿਟੀ ਨੂੰ ਅਲਰਟ ਹੋਣ ਦੀ ਲੋੜ ਹੈ ਤੇ ਮੈਂ ਨਾਲ ਆਪਣੇ ਇਸ ਮੈਸੇਜ ਦੇ ਰਾਹੀਂ ਸਾਰਿਆਂ ਨੂੰ ਆਗਾਹ ਕਰਨਾ ਚਾਹੁੰਦਾ, ਜਿਹੜੇ ਲੋਕ ਦੁਨਿਆਵੀ ਚੀਜ਼ਾਂ ਜਿਹੜੀਆਂ ਪ੍ਰਭੂ ਨੇ ਆਦਮੀ ਦੇ ਆਦਮ ਦੇ ਖਿਦਮਤ ਦੇ ਲਈ ਬਣਾਈਆਂ, ਉਹਨਾਂ ਨੂੰ ਤੁਸੀਂ ਕਿਸ ਤਰੀਕੇ ਨਾਲ ਪੇਸ਼ ਕਰ ਰਹੇ ਹੋ।
ਅੱਜ ਸੀਪੀ ਸਾਹਿਬ ਨੇ ਇੱਕ ਡਾਇਰੈਕਸ਼ਨਾਂ ਦਿੱਤੀਆਂ ਗਈਆਂ ਨੇ,
ਸਰ, ਇੱਕ ਨਿਰਦੇਸ਼ ਜਾਰੀ ਕੀਤੇ ਨੇ ਵੀ ਕੋਈ ਵੀ ਵਿਅਕਤੀ, ਵਿਸ਼ੇਸ਼ ਵਿਅਕਤੀ ਕਿਸੇ ਵੀ ਧਰਮ ਦੇ ਖਿਲਾਫ ਜਾਂ ਕਿਸੇ ਵੀ ਵਿਅਕਤੀ ਦੇ ਖਿਲਾਫ ਬੋਲੇਗਾ, ਉਹਤੇ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਹਾਂ, ਜੋ ਇਦਾਂ ਦੀ ਗੱਲ ਕੋਈ ਕਰੇਗਾ ਤਾਂ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ। ਮੈਂ ਵੀ ਤੁਹਾਨੂੰ ਹੁਣੇ ਕਿਹਾ, ਸ਼ਾਇਦ ਤੁਹਾਡਾ ਮੇਰੀ ਗੱਲ 'ਚ ਧਿਆਨ ਨਹੀਂ ਸੀ, ਤੁਹਾਡਾ ਆਪਣੇ ਪ੍ਰਸ਼ਨ ਦੇ ਵਿੱਚ ਧਿਆਨ ਸੀਗਾ। ਮੈਂ ਕਿਹਾ ਅੱਗੇ ਕਿ ਜਿਹੜਾ ਵੀ ਕਿਸੇ ਕਮਿਊਨਿਟੀ ਦੇ ਅਗੇਂਸਟ ਬੋਲਦਾ ਆ ਬਗੈਰ ਮਤਲਬ ਤੋਂ, ਉਹਦੇ ਤੇ ਐਕਸ਼ਨ ਹੋਣਾ ਚਾਹੀਦਾ। ਮੈਂ ਨਾਲ ਕਹਿਣਾ ਚਾਹੁੰਦਾ ਕਿ ਜਿਹੜੀਆਂ ਚੀਜ਼ਾਂ ਦੂਜਿਆਂ ਨੂੰ ਪਰੇਸ਼ਾਨ ਕਰਦੀਆਂ, ਉਹ ਨਾ ਕਰੋ, ਕਿਉਂਕਿ ਸਾਡੀ ਬਾਈਬਲ ਇਹ ਉਦੇਸ਼ ਨਹੀਂ ਦਿੰਦੀ। ਬਸ ਮੈਂ ਇਹੀ ਕਹਿਣਾ ਚਾਹੁੰਦਾ।
ਸਰ, ਜਿਹੜੇ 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 ਲੋਕ ਤੁਹਾਡੇ ਨਾਲ ਪਿਆਰ ਕਰਦੇ ਆ, ਇਸ ਵੀਡੀਓ ਤੋਂ ਬਾਅਦ ਕਿੰਨਾ ਕੁ ਰੋਸ਼ ਆ ਜਿਹੜਾ ਕੱਲ੍ਹ ਕਿਸੇ ਵਿਅਕਤੀ ਨੇ ਵੀਡੀਓ ਪਾਈ ਹੈ, ਜਿਹੜੇ ਲੋਕ ਤੁਹਾਨੂੰ ਪਿਆਰ ਕਰਦੇ, ਤੁਹਾਡੀ ਕੌਮ ਦੇ ਲੋਕ ਤੁਹਾਨੂੰ ਚਾਹੁੰਦੇ ਨੇ, ਉਹਨਾਂ 'ਚ ਕਿੰਨਾ ਕੁ ਰੋਸ਼ ਹੈ ਜਿਹੜੇ ਤੁਹਾਡੇ?
ਕੀ ਕਹਿਣਾ ਚਾਹ ਰਹੇ ਹੋ?
ਉਹਨਾਂ ਦੇ ਵਿੱਚ ਬਹੁਤ ਜ਼ਿਆਦਾ ਰੋਸ਼ ਹੈ, ਕਿਉਂਕਿ ਹਰ ਕਮਿਊਨਿਟੀ ਨੂੰ ਆਪਣੇ ਲੀਡਰ ਦੇ ਨਾਲ, ਆਪਣੇ ਭਾਈਚਾਰੇ ਦੇ ਨਾਲ ਪਿਆਰ ਹੁੰਦਾ ਆ। ਅੱਜ ਫਿਰੋਜ਼ਪੁਰ ਦੀ ਗੱਲ ਕਰੀਏ, ਜਲੰਧਰ ਦੀ ਗੱਲ ਕਰੀਏ, ਗੁਰਦਾਸਪੁਰ ਦੀ ਗੱਲ ਕਰੀਏ, ਲੁਧਿਆਣੇ ਦੀ ਗੱਲ ਕੀਤੀ, ਮੈਨੂੰ ਸੈਂਕੜੇ ਕਾਲਸ ਆਈਆਂ ਨੇ, WhatsApp ਦੇ ਉੱਤੇ ਵੀ ਆਈਆਂ, ਨਾਰਮਲ ਕਾਲਸ ਵੀ ਆਈਆਂ, ਤੇ ਉਹ ਕਾਲਾਂ ਦੇ ਵਿੱਚ ਉਹਨਾਂ ਨੇ ਕਿਹਾ ਵੀ ਪ੍ਰਧਾਨ ਜੀ, ਦੱਸੋ ਅੱਗੇ ਕੀ ਕਰਨਾ ਆ। ਮੈਂ ਆਪਣੇ ਸਾਰੇ ਭਰਾਵਾਂ ਦਾ ਧੰਨਵਾਦ ਕਰਦਾ, thank you ਕਰਦਾ, ਔਰ ਮੈਂ ਉਹਨਾਂ ਨੂੰ ਇਹੀ ਕਹਿਣਾ, ਕੁਛ ਨਹੀਂ ਕਰਨਾ, ਸਾਰੇ ਜਣੇ ਇਕੱਠੇ ਹੋਵੋ। ਮੈਂ ਜਲਦੀ ਤੁਹਾਨੂੰ ਇੱਕ ਮੈਸੇਜ ਦੇਣ ਜਾ ਰਿਹਾ, ਲੁਧਿਆਣੇ ਦੇ ਵਿੱਚ ਸਾਰੇ ਪੰਜਾਬ ਦੇ ਕਮਿਊਨਿਟੀ ਨੂੰ ਪਿਆਰ ਕਰਨ ਵਾਲੇ ਨੌਜਵਾਨ ਤੇ ਲੀਡਰਾਂ ਦੀ ਜਲਦੀ ਮੀਟਿੰਗ ਸੱਦੀ ਜਾਏਗੀ। ਪਰ ਕੋਈ ਵੀ ਕਾਨੂੰਨ ਨੂੰ ਆਪਣੇ ਹੱਥ 'ਚ ਨਾ ਲਏ। ਜੇ ਕੋਈ ਸਾਡੇ ਤੇ ਕੋਈ ਐਲੀਗੇਸ਼ਨ ਲਾਂਦਾ ਹੈ ਤੇ ਐਪਲੀਕੇਸ਼ਨ ਲੈ ਕੇ ਡੀਸੀ ਆਫਿਸ ਜਾਓ, ਕਮਿਸ਼ਨਰ ਸਾਹਿਬ ਦੇ ਜਾਓ। ਇਹ ਅੱਗ ਇਹੀ ਲੱਗੀ ਹੋਈ ਹੈ ਕਿ ਅਸੀਂ ਤਾਂ ਇਹਨਾਂ ਨੂੰ ਪ੍ਰਵੋਕ ਕਰਦੇ ਹਾਂ ਵੀ ਇਹ ਲੜਨ, ਪਰ ਇਹ ਜਾ ਕੇ ਕਾਨੂੰਨ ਕੋਈ ਨੂੰ ਸਹਾਰਾ ਮੰਨਦੇ ਆ ਤੇ ਕਾਨੂੰਨ ਕੋਲ ਜਾ ਕੇ ਮੰਗ ਕਰਦੇ ਆ। ਮੈਂ ਕਾਨੂੰਨ ਦਾ ਧੰਨਵਾਦੀ ਹਾਂ ਕਿ ਸਾਡੇ ਕਹਿਣ ਦੇ ਉੱਤੇ ਉਹਨਾਂ ਨੇ ਐਫ ਆਈ ਆਰ ਦਰਜ ਕੀਤੀਆਂ ਤੇ ਜਲਦੀ ਜਿਹੜੇ ਲੋਕ ਨਫ਼ਰਤ ਫੈਲਾ ਰਹੇ ਆ, ਉਹਨਾਂ ਤੇ ਕਾਰਵਾਈ ਵੀ ਹੋਏਗੀ। Thank you.